ਲਓ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਵੇਖਦੇ ਪਏ Facts With JC। ਤੁਹਾਨੂੰ ਬੇਨਤੀ ਹੁੰਦੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ, ਆਪਣਾ ਲਾਈਕ ਤੇ ਸ਼ੇਅਰ ਕਰਨ ਦੀ, ਤੇ ਤੁਸੀਂ ਕਰਦੇ ਵੀ ਹੋ, ਬਹੁਤ ਸਾਰਾ ਮਾਣ ਦਿੰਦੇ ਹੋ। ਤੁਹਾਨੂੰ ਬੇਨਤੀ ਹੈਗੀ ਤੁਹਾਡੇ ਚਰਨਾਂ 'ਚ ਕਿ ਤੁਸੀਂ ਆਪਣਾ ਸਾਡੇ ਇਸ ਫੋਰਮ ਦੀ, ਸਾਡੇ ਇਸ Punjabi ਨੂੰ ਆਪਣਾ ਅੱਗੇ ਵਧਾਉਣ ਵਾਸਤੇ, ਆਪਣੇ Sikh ਸਟਰਗਲ ਨੂੰ ਅੱਗੇ ਵਧਾਉਣ ਵਾਸਤੇ ਜਿਹੜਾ ਸਾਡਾ ਫੋਰਮ ਹੈ Facts With JC, ਤੁਸੀਂ ਇਹਦੀ ਸਪੋਰਟ ਕਰੋ। ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਇਹਨੂੰ ਸਪੋਰਟ ਕਰੋ, ਆਪਣੀ ਲਾਈਕ ਕਰੋ, ਪਿਆਰ ਮੁਹੱਬਤ ਵੰਡੋ, ਤਾਂ ਕਿ ਸਾਡਾ ਜ਼ਰਾ ਇਹ ਫੋਰਮ ਜਿਹੜਾ ਵੱਡਾ ਹੋਵੇ, ਅਸੀਂ ਮਜ਼ੀਦ ਲੋਕਾਂ ਤੱਕ ਪਹੁੰਚ ਸਕੀਏ ਤੇ ਆਪਣਾ ਜਿਹੜਾ ਸੁਨੇਹਾ, ਪੈਗਾਮ ਹੈ, ਜਿਹੜਾ ਖਬਰਾਂ ਤੁਹਾਡੇ ਸਾਹਮਣੇ ਰੱਖਦੇ ਰਹੀਏ। ਅੱਜ ਵੀ ਸਾਡੇ ਕੋਲ ਬਹੁਤ ਵੱਡੀਆਂ ਖਬਰਾਂ ਨੇ, ਕਾਫੀ ਕੁਝ ਸੁਨੇਹੇ ਨੇ, ਸਾਰੀਆਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਰੱਖਾਂਗੇ। ਇਹ ਜੋ ਆਪਣਾ ਲਹਿੰਦੇ Punjab ਦੇ ਵਿੱਚ, ਲਹਿੰਦੇ Punjab ਦੇ ਸ਼ਹਿਰ ਲਾਹੌਰ ਵਿੱਚ ਇਹ ਜਿਹੜੀ ਇੱਕ ਇੰਟਰਨੈਸ਼ਨਲ Punjabi ਕਾਨਫਰੰਸ ਚੱਲ ਰਹੀ ਹੈ, ਉਹਦੀ ਇੱਕ ਵੀਡੀਓ ਮੈਂ ਆਪਣਾ ਜਿਹੜਾ ਸੀ ਪਹਿਲਾ ਦਿਨ, ਉਹਦੀ ਵੀਡੀਓ ਪੂਰੀ ਆਪਣਾ ਇਹਦੇ ਇਸੇ ਹੀ ਥੋੜੀ ਦੇਰ ਪਹਿਲੇ ਹੀ ਅੱਜ ਅਪਲੋਡ ਕੀਤੀ ਹੈ। ਤੁਸੀਂ ਉਹ ਵੀ ਸਾਰੇ ਜ਼ਰੂਰ ਦੇਖਣਾ, ਦੇਖਣਾ ਕਿ ਉੱਥੇ ਕਿਹੜੀਆਂ ਕਿਹੜੀਆਂ ਸੰਗਤਾਂ ਆਈਆਂ ਹੋਈਆਂ Punjabi ਨੂੰ ਅੱਗੇ ਵਧਾਉਣ ਵਾਸਤੇ, ਤੇ ਆਪਣੇ Sikh ਭਾਈਚਾਰੇ ਦੇ ਲੋਕ ਵੀ ਬਹੁਤ ਸਾਰੇ ਜਿਹੜੇ ਨੇ ਉਹਦੇ ਵਿੱਚ ਸ਼ਾਮਲ ਨੇ, ਉੱਥੇ ਚੱਲਦੇ ਪਏ ਨੇ। ਮੁਖ਼ਤਲਿਫ ਪੰਜਾਬੀਆਂ ਮੁੱਦਿਆਂ ਤੇ, Punjab ਦੇ ਮਸਲਿਆਂ ਦੇ ਉੱਤੇ, ਜਿਹੜੀ ਕਿਸਾਨਾਂ ਤੋਂ ਲੈ ਕੇ ਤੇ ਬਾਕੀ ਆਮ ਆਦਮੀ ਤੱਕ ਸਾਰਿਆਂ ਦੇ ਉੱਤੇ ਜਿਹੜਾ ਉਹ ਵਿਚਾਰ ਵਟਾਂਦਰਾ ਉੱਥੇ ਚੱਲ ਰਿਹਾ ਹੈ। ਇਹ ਵੀਡੀਓ ਇੱਕ ਪਾਈ, ਉਹ ਵੀ ਦੇਖ ਲੈਣਾ। ਹੁਣ ਅੱਗੇ ਆਉਂਦੇ, ਕੁਝ ਸੁਨੇਹੇ ਪਹਿਲੇ ਸ਼ੁਰੂ ਕਰ ਲਈਏ ਜਨਾਬ। ਇੱਕ ਤੇ ਇਹ ਵੇ ਕਿ ਜਿਹੜਾ 2026 ਵਿੱਚ ਹਿੰਦੁਸਤਾਨ, ਜਿਹੜਾ ਆਪਣਾ ਕੈਨੇਡਾ ਤੇ ਹਿੰਦੁਸਤਾਨ ਦੀ ਜਿਹੜੀ ਟ੍ਰੇਡ ਹੈ, ਉਹ ਕੈਨੇਡੀਅਨ ਸਰਕਾਰ ਜਿਹੜੀ ਹੈ ਉਹ ਕੋਈ ਕਿਸੇ ਦੀ ਵੀ ਕਹਿ ਲਓ ਕਿ ਗੱਲ ਇਸ ਵੇਲੇ ਸੁਣਦੀ ਨਜ਼ਰ ਨਹੀਂ ਆ ਰਹੀ, ਕਿਸੇ ਦਾ ਵੀ ਗੱਲ ਦਾ ਵਿਚਾਰ ਕਰਦੀ ਨਜ਼ਰ ਨਹੀਂ ਆ ਰਹੀ। ਉਹਨਾਂ ਦੇ ਸਿਰ ਜਿਸ ਤਰ੍ਹਾਂ ਉਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਇੱਕ ਟੀਨੇਜਰ ਜਿਹੜਾ ਹੁੰਦਾ ਲੜਕਾ, ਮੁੰਡਾ ਜਿਹੜਾ, ਉਹਦੇ ਸਿਰ ਤੇ ਇਸ਼ਕ ਦਾ ਭੂਤ ਸਵਾਰ ਹੋ ਜਾਂਦਾ ਨਾ, ਤੇ ਫਿਰ ਉਹ ਕਹਿੰਦਾ ਕਿ ਛੱਡ ਦਿਓ ਪਰੇ, ਨਾ ਮਾਂ ਪਿਓ ਦੀ ਸੁਣਦਾ, ਨਾ ਭੈਣਾਂ ਭਰਾਵਾਂ ਦੀ ਸੁਣਦਾ, ਨਾ ਮਹੱਲੇਦਾਰਾਂ ਦੀ, ਨਾ ਇੱਧਰ ਦੀ, ਨਾ ਉੱਧਰ ਦੀ। ਉਹ ਬਸ ਹੁੰਦਾ ਕਿ ਮੈਂ ਬਸ ਨਾ ਇਹ ਕੰਮ ਕਰਕੇ ਹੀ ਮੁੜਨਾ। ਤੇ ਫਿਰ ਆਖਰ ਤੇ ਤੁਹਾਨੂੰ ਪਤਾ ਉਹਦੇ ਅੰਜਾਮ ਕੀ ਹੁੰਦੇ ਨੇ, ਜਜ਼ਬਾਤੀਪਨ ਨਿਕਲ ਜਾਂਦਾ। ਇਹ ਇਸੇ ਤਰ੍ਹਾਂ ਦੀ ਕੋਈ ਕੈਫੀਅਤ ਜਿਹੜੀ ਹੈ, ਇਸੇ ਤਰ੍ਹਾਂ ਦਾ ਜਿਹੜੀ ਸੂਰਤ ਹਾਲ ਹੈ, ਉਹ ਕੈਨੇਡਾ ਦੇ ਉੱਤੇ ਤਾਰੀ ਹੋਈ। ਇਹ ਹਿੰਦੁਸਤਾਨ ਦੇ ਇਸ਼ਕ 'ਚ ਮੁਬਤਲਾ ਹੈ। ਉਹ ਕਹਿੰਦੇ ਜੀ ਅਸੀਂ ਜਨਾਬ ਉੱਥੋਂ ਵਪਾਰ ਕਰਕੇ ਹੀ ਛੱਡਣਾ। ਸਾਰੇ ਇਹਨੂੰ ਸਮਝਾ ਰਹੇ ਨੇ ਕਿ ਵਪਾਰ ਜਿਹੜਾ ਉਹ ਟੈਰੀਟੋਰੀਅਲ ਇੰਟੈਗ੍ਰਿਟੀ, ਨੈਸ਼ਨਲ ਸਿਕਿਉਰਿਟੀ ਤੋਂ ਅੱਗੇ ਨਹੀਂ ਹੁੰਦਾ। ਤੁਹਾਡੀ ਜਿਹੜੀ ਖੁਦ ਮੁਖਤਾਰੀ ਹੁੰਦੀ, ਜਿਹੜੀ ਸੈਲਫ ਰਿਲਾਇੰਸ ਹੈ ਤੁਹਾਡੀ, ਜਿਹੜੀ ਆਪਣੀ ਟੈਰੀਟੋਰੀਅਲ ਇੰਟੈਗ੍ਰਿਟੀ ਹੈ, ਉਹ ਤੋਂ ਅੱਗੇ ਕੋਈ ਚੀਜ਼ ਨਹੀਂ ਹੁੰਦੀ। ਪਰ ਇਹ ਜਿਹੜੇ ਇਹ ਕੈਨੇਡਾ ਦੇ ਸਰਕਾਰ ਨੇ, ਕੈਨੇਡਾ ਦੇ ਜਿਹੜੇ ਕਾਰਨੀ ਦੇ ਜਿਹੜੀ ਹੁਣ ਕਾਰਨੀ ਨੇ ਕਬੀਨਾ ਹੀ ਐਸੀ ਬਣਾਈ, ਦੇਖੋ ਨਾ, ਹੁਣ ਮਨਿੰਦਰ ਸਿੰਧੂ ਵਰਗੇ ਲੋਕ, ਅਨੀਤਾ ਆਨੰਦ ਜੈਸੇ ਕੀ ਪੋਸਟਾਂ ਜਿਹੜੀਆਂ, ਟ੍ਰੇਡ ਮਿਨਿਸਟਰ ਵੀ ਉਹ ਹਿੰਦੂ ਹਿੰਦੁਸਤਾਨੀ ਹੈ, ਤੇ ਫਿਰ ਉਸ ਤੋਂ ਬਾਅਦ ਫਿਰ ਤੁਹਾਡਾ ਫੋਰਨ ਮਿਨਿਸਟਰ ਵੀ ਜੇ ਤੁਸੀਂ ਆਪੇ ਉਹ, ਜਦੋਂ ਤੁਸੀਂ ਕੀ ਪੋਸਟਾਂ ਹੀ ਐਸੇ ਹਿੰਦੂ ਨਵਾਜ਼ ਹਿੰਦੂਆਂ ਨੂੰ, ਹਿੰਦੁਸਤਾਨ ਯਾਨੀ ਕਿ ਜਿਹੜੇ ਇੰਡੀਅਨ ਓਰੀਜਨ ਦੇ ਲੋਕ ਨੇ, ਤੁਸੀਂ ਅਗਰ ਉਹਨਾਂ ਨੂੰ ਦੇ ਦੋਗੇ ਸਾਰੀਆਂ, ਤੁਸੀਂ ਆਪਣੀਆਂ ਕੀ ਕਹਿੰਦੇ ਨੇ ਦਾੜ੍ਹੀ ਪੁੱਟ ਕੇ ਉਹਦੇ ਹੱਥ 'ਚ ਫੜਾ ਦੋਗੇ, ਤੇ ਫਿਰ ਉਹਦੀ ਮਰਜ਼ੀ ਹੈ ਜਿੱਧਰ ਮਰਜ਼ੀ ਤੁਹਾਨੂੰ ਲੈ ਕੇ ਟੁਰੇ। ਤੁਸੀਂ ਲਗਾਮਾਂ ਆਪਣੀਆਂ ਜਿਹੜੀਆਂ ਉਹ ਸਰਕਾਰ ਦੀਆਂ ਫੜਾਤੀਆਂ ਹਿੰਦੂ ਲੌਬੀ ਨੂੰ, ਤੇ ਫਿਰ ਉਸ ਤੋਂ ਬਾਅਦ ਹੁਣ ਚੱਲੀ ਜਾਓ ਪਿੱਛੇ ਉਹਨਾਂ ਦੇ। ਉਹ ਆਪਣਾ ਇੱਥੇ ਕੀ ਜਿਹੜਾ ਟ੍ਰੇਡ ਮਿਨਿਸਟਰ, ਉਹਨੇ ਕਿਹਾ ਜਨਾਬ ਜੀ ਕਿ 2026 ਵਿੱਚ ਜਿਹੜਾ ਹਿੰਦੁਸਤਾਨ ਦਾ ਟ੍ਰੇਡ ਮਿਨਿਸਟਰ ਗੋਇਲ ਹੈ, ਉਹਨੇ ਕੈਨੇਡਾ ਨੂੰ ਜਨਾਬ ਸੱਦਿਆ ਕਿ ਤੁਸੀਂ ਕੈਨੇਡਾ ਆ ਕੇ ਦੌਰਾ ਕਰੋ, ਕਿਉਂਕਿ ਇਹ ਕੈਨੇਡਾ ਵਾਲਾ ਦੌਰਾ ਕਰ ਗਿਆ, ਹੁਣ ਹਿੰਦੁਸਤਾਨ ਵਾਲਾ ਜਿਹੜਾ ਉਹ ਦੌਰਾ ਕਰਨ ਆਏਗਾ। ਜਦੋਂ ਉਹ ਦੌਰਾ ਕਰਨ ਆਏਗਾ ਤੇ ਅੱਗੇ ਫਿਰ Sikh ਸੰਗਤਾਂ ਨੇ, ਜਿਹੜੇ ਕੈਨੇਡੀਅਨ ਸਿਟੀਜ਼ਨ ਨੇ, ਉਹਨਾਂ ਨੇ ਕਿਹਾ ਜੀ ਕਿ ਅਸੀਂ ਜਿਹੜਾ ਪੂਰੀ ਤਾਕਤ ਦੇ ਨਾਲ ਇਹਦਾ ਵਿਰੋਧ ਕਰਾਂਗੇ। ਇਹ ਬੰਦਾ ਜਦੋਂ ਇੱਥੇ ਆਏਗਾ ਤੇ ਇਹਦਾ ਇੱਥੇ ਜਿਹੜਾ ਸੀ ਨਾ ਆਪਣਾ ਉਹ ਵਿਰੋਧ ਕੀਤਾ ਜਾਏਗਾ, ਇਹਦਾ ਘਿਰਾਓ ਕੀਤਾ ਜਾਏਗਾ, ਇਹਦੇ ਕੋਲੋਂ ਜਵਾਬ ਲਿਆ ਜਾਏਗਾ ਕਿ ਤੂੰ ਜਿਹੜਾ ਕੈਨੇਡੀਅਨ ਸਿਟੀਜ਼ਨ ਨੂੰ ਸ਼ਹੀਦ ਕੀਤਾ ਤੇ ਆਪਣਾ ਭਾਈ ਹਰਦੀਪ ਸਿੰਘ ਨਿੱਜਰ ਨੂੰ ਜਿਹੜਾ ਸ਼ਹੀਦ ਕੀਤਾ, ਉਹਦੀ ਅਕਾਊਂਟੇਬਿਲਿਟੀ ਪਹਿਲੇ ਕਰੋ। ਇਹ ਕੋਸ਼ਿਸ਼ਾਂ ਕਰਦੇ ਪਏ ਨੇ, ਦੇਖੋ ਕਾਮਯਾਬ ਹੁੰਦੇ ਕਿ ਨਹੀਂ। ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਦੀ ਜਦੋਂ ਗੱਲ ਕਰਦੇ ਹਾਂ, ਉੱਥੋਂ ਫਿਰ ਇੱਕ ਹੋਰ ਸੁਨੇਹਾ, ਇੱਕ ਹੋਰ ਤੁਹਾਡੇ ਕੋਲ ਬਹੁਤ ਵੱਡੀ ਤੁਹਾਨੂੰ ਖਬਰ ਦੇਣੀ ਕਿ ਭਾਈ ਹਰਦੀਪ ਸਿੰਘ ਨਿੱਜਰ ਦੀ ਜਿਹੜੇ ਕਾਤਲ ਨੇ, ਜਿਹੜੇ ਅਲੈਜਡ ਕਾਤਲ ਨੇ, ਜਿਹੜੇ ਫੁੱਟ ਸੋਲਜਰ ਨੇ ਹਿੰਦੁਸਤਾਨੀ ਸਰਕਾਰਾਂ ਦੇ ਅੱਗੇ, ਉਹ ਪਹਿਲੀ ਵਾਰੀ ਅਦਾਲਤ ਵਿੱਚ ਪੇਸ਼ ਕੀਤੇ ਜਾਣਗੇ, ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤੇ ਜਾਣਗੇ। ਜੇ ਤੁਹਾਨੂੰ ਪਤਾ ਕੇਸ ਚੱਲਦਾ ਪਿਆ ਤੇ ਉਹਦੀ ਹੁਣ ਜਨਾਬ ਆਪਣਾ ਜਿਹੜੀ ਨਾ ਉੱਥੇ ਪੇਸ਼ੀ ਹੋਣੀ ਹੈ। ਇਹ ਹੈ ਜਨਾਬ ਪੇਸ਼ੀ ਦੀ ਤਰੀਕ ਇਹਨਾਂ ਦੀ ਹੈ 15 ਦਸੰਬਰ ਨੂੰ। 15 ਦਸੰਬਰ ਨੂੰ ਜਿਹੜੀ ਇਹਨੂੰ ਪੇਸ਼ ਕੀਤੀ ਜਾਏਗੀ। ਇਹ ਜਨਾਬ ਇਨ ਪਰਸਨ ਕੋਰਟ ਵਿੱਚ ਜਿਹੜੇ ਨੇ ਉਹ ਪੇਸ਼ ਕੀਤੇ ਜਾਣਗੇ। ਪਹਿਲੇ ਬਹੁਤ ਸਾਰੀਆਂ ਜਿਹੜੀਆਂ ਢੇਰ ਲੱਗੇ ਨੇ ਉੱਥੇ ਐਵੀਡੈਂਸ ਦੇ, ਆਪਣਾ ਚੀਜ਼ਾਂ ਦੇ, ਸਟੇਟਮੈਂਟਸ ਦੇ, ਜੋ ਜੋ ਵੀ ਹੈ ਉਹ ਚੱਲੀ ਜਾ ਰਿਹਾ। ਅਜੇ ਟ੍ਰਾਇਲ ਸ਼ੁਰੂ ਨਹੀਂ ਹੋਇਆ, ਗੋ ਕਿ ਬਹੁਤ ਸਮਾਂ ਹੋ ਗਿਆ, 2.5 ਸਾਲ ਹੋ ਗਏ ਨੇ ਤੇ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਨੂੰ, ਤੇ ਇੰਤਜ਼ਾਰ ਕਰ ਰਹੇ ਸਾਰੇ ਕਿ ਇਹਦਾ ਟ੍ਰਾਇਲ ਸ਼ੁਰੂ ਹੋਵੇ। ਪਰ ਇੱਥੇ ਟ੍ਰਾਇਲ 'ਚ ਜਿਹੜਾ ਆਪਣਾ ਉਹ ਕਿਉਂਕਿ ਫੁੱਟ ਸੋਲਜਰ ਅੱਗੇ ਸਿਰਫ ਇਨਵੋਲਵ ਨੇ, ਕੈਨੇਡਾ ਦੀ ਸਰਕਾਰ ਜਿਹੜੀ ਉਹ ਪਿੱਛੇ ਜਾਣ ਨੂੰ ਤਿਆਰ ਨਹੀਂ। ਇਸ ਵਾਸਤੇ ਸੁਪਰੀਮ ਕੋਰਟ ਜਿਹੜੀ ਵੈਸਟਮਿਨਸਟਰ, ਨਿਊ ਵੈਸਟਮਿਨਸਟਰ ਜਿਹੜੀ ਸੁਪਰੀਮ ਕੋਰਟ ਹੈ, ਉੱਥੇ ਜਨਾਬ ਇਹ ਉਸ ਅਦਾਲਤ ਵਿੱਚ ਇਹ ਜਿਹੜੇ ਫੁੱਟ ਸੋਲਜਰ ਨੇ, ਚਾਰੇ ਹੀ ਚਾਰੇ ਹੀ ਜਿਹੜੇ ਫੁੱਟ ਸੋਲਜਰ ਨੇ, ਇਹਨਾਂ ਨੂੰ ਪੇਸ਼ ਕੀਤਾ ਜਾਏਗਾ। ਉੱਥੇ ਇਹ ਪੇਸ਼ ਕੀਤਾ ਜਾਣਾ ਤੇ ਇਸ ਦੇ ਦੌਰਾਨ ਜਦੋਂ ਹੁਣ ਇਹ 15 ਦਸੰਬਰ ਨੂੰ, 15 ਦਸੰਬਰ ਨੂੰ ਯਾਨੀ ਕਿ ਇਹਨਾਂ ਦੀ ਤਰੀਕ ਦੀ ਇਹ ਪੇਸ਼ੀ ਹੈ, ਤੇ ਇਸ ਦੇ ਉੱਤੇ Sikh ਸੰਗਤਾਂ ਨੇ ਭਾਈ ਸ਼ਹੀਦ ਹਰਦੀਪ ਸਿੰਘ ਨਿੱਜਰ ਦੀ ਜਿਹੜੀ ਟੀਮ ਹੈ, ਵੈਨਕੂਵਰ BC ਦੇ ਵਿੱਚ ਜਿਹੜੀ ਟੀਮ ਹੈ, ਉਹਨੇ ਸੱਦਾ ਦਿੱਤਾ ਹੈ। ਉਹਨੇ ਜਨਾਬ ਰਿਕੁਐਸਟ ਕੀਤੀ ਹੈ ਸਾਰੀਆਂ ਸੰਗਤਾਂ ਦੇ ਕੋਲੋਂ, Sikh ਸੰਗਤਾਂ ਦੇ ਕੋਲੋਂ ਕਿ ਸਾਰੇ ਭਾਈ ਜਿਹੜੇ ਉਹ ਵੈਸੇ ਵੀ ਆਪਣਾ ਟਾਈਮ ਕੱਢਦੇ ਨੇ, 18 ਤਰੀਕ ਨੂੰ ਵੀ ਹਰ ਮਹੀਨੇ ਦੀ ਜਿਹੜਾ ਉਹ ਇਹਦਾ ਅੱਤਵਾਦ ਖਾਨਾ ਘੇਰਨਾ ਹੁੰਦਾ, ਉੱਥੇ ਵੀ ਜਾਂਦੇ ਨੇ। ਫਿਰ ਪਿਛਲਾ ਨਵੰਬਰ ਦਾ ਮਹੀਨਾ ਵੈਸੇ ਬੜਾ ਬਿਜ਼ੀ ਰਿਹਾ ਕਿਉਂਕਿ ਜਿਹੜੇ ਆਪਣਾ ਲਾਈਫ ਸਰਟੀਫਿਕੇਟ ਵੰਡੇ ਜਾ ਰਹੇ ਸੀ, ਉਹਨਾਂ ਦੇ ਵੀ ਜਾ ਕੇ ਆਪਣਾ ਜਿਹੜੇ ਸੀ ਇਹ ਭਾਈ ਹਰਦੀਪ ਨਿੱਜਰ ਸ਼ਹੀਦ ਦੀ ਟੀਮ, ਉਹ ਬਾਕੀ Sikh ਸੰਗਤਾਂ ਜਿਹੜੀਆਂ ਸੀ, Sikhs for Justice ਦੇ ਲੋਕ ਜਿਹੜੇ ਸੀ, ਜਾ ਕੇ ਉਹ ਵਿਰੋਧ ਕਰਦੇ ਰਹੇ, ਪ੍ਰੋਟੈਸਟ ਕਰਦੇ ਰਹੇ। ਬੜਾ ਬਿਜ਼ੀ ਮਹੀਨਾ ਗੁਜ਼ਰਿਆ ਨਵੰਬਰ ਦਾ। ਹੁਣ ਦਸੰਬਰ ਦੇ ਵਿੱਚ 18 ਤਰੀਕ ਨੂੰ ਵੀ ਹੋਣਾ, ਲੇਕਿਨ ਉਸ ਤੋਂ ਪਹਿਲੇ 15 ਤਰੀਕ ਨੂੰ ਇਹ ਜਿਹੜੇ ਚਾਰੇ ਨੇ, ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾਣਾ ਪਹਿਲੀ ਵਾਰੀ। 2.5 ਸਾਲ ਤੋਂ ਬਾਅਦ ਇਹਨਾਂ ਨੂੰ ਪਹਿਲੀ ਵਾਰੀ ਇਨ ਪਰਸਨ ਜਿਹੜਾ ਕੋਰਟ ਨੇ ਸੱਦਿਆ ਤੇ ਉੱਥੇ ਵੀ 15 ਤਰੀਕ ਨੂੰ ਜਿਹੜਾ ਆਪਣਾ ਉਹ ਜਾਣਾ ਹੈ। ਸਵੇਰੇ 8 ਵਜੇ ਦਾ ਸੱਦਾ ਹੈ ਕਿ 8 ਵਜੇ ਜਨਾਬ ਆਪਣਾ ਜਿਹੜੇ ਇਹਨਾਂ ਨੂੰ ਪੇਸ਼ ਕੀਤੇ ਜਾਓ। ਤੇ ਕੱਲ ਆਪਣਾ ਭਾਈ ਇੱਕ ਹੋਰ ਵੀ ਆਪਣਾ USA ਤੋਂ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਭਾਈ ਹਰਪ੍ਰੀਤ ਸਿੰਘ ਰਾਣਾ ਦੇ ਜਿਹੜੇ ਆਪਣਾ ਉਹਨਾਂ ਦੀ ਜਿਹੜੀ ਬਰਸੀ ਹੈ, ਉਹਨਾਂ ਦਾ ਸ਼ਹੀਦੀ ਦਿਹਾੜ ਹੈ, ਉਹ ਵੀ ਉਹਨਾਂ ਦੀ ਤਕਰੀਬਾਤ ਸ਼ੁਰੂ ਹੋ ਗਈਆਂ। ਕੱਲ ਆਪਣਾ ਉੱਥੇ ਜਿਹੜਾ ਸੀ ਉਹ ਇੱਕ ਤਕਰੀਬ ਹੋਈ। ਇਹ ਜਨਾਬ ਆਪਣਾ ਉੱਥੇ USA ਦੇ ਵਿੱਚ ਆਪਣਾ 5 ਦਸੰਬਰ ਨੂੰ ਕੱਲ ਜਿਹੜਾ ਉਹ ਸ਼੍ਰੀ ਅਖੰਡ ਪਾਠ ਸਾਹਿਬ ਦਾ ਉੱਥੇ ਜਿਹੜਾ ਸੀ ਉਹ ਹੋਇਆ ਤੇ ਆਪਣਾ ਭਾਈ ਹਰਪ੍ਰੀਤ ਸਿੰਘ ਰਾਣਾ ਨੂੰ ਯਾਦ ਕੀਤਾ ਗਿਆ, ਉਹਨਾਂ ਦੀ ਸ਼ਹੀਦੀ ਦਿਹਾੜ ਸੀ, ਉਹਨਾਂ ਦੇ ਸ਼ੁਰੂ ਹੋਇਆ। ਇਹ ਅੱਗੇ ਵੀ ਜਿਹੜੇ ਆਪਣਾ ਉਹ ਤਕਰੀਬ ਚੱਲਦੀਆਂ ਰਹਿਣੀਆਂ ਉੱਥੇ Sikh, ਇਹ ਵੀ ਸਾਡੇ ਕੋਲ ਤੁਹਾਨੂੰ ਸੁਨੇਹਾ ਦੇਣਾ ਸੀ। ਉਸ ਤੋਂ ਬਾਅਦ ਹੁਣ ਜਿਹੜੀ ਵੱਡੀ ਗੱਲ ਅਸੀਂ ਤੁਹਾਨੂੰ ਦੱਸਣ ਲੱਗੇ, ਉਹ ਵੱਡੀ ਗੱਲ ਜਿਹੜੀ ਇਹ ਹੈਗੀ ਆ ਕਿ ਜਿਹੜਾ ਹਿੰਦੁਸਤਾਨ ਦੇ ਵਿੱਚ ਦੌਰਾ ਹੋਇਆ Putin ਦਾ, ਯਾਨੀ ਕਿ ਰਸ਼ੀਆ ਦਾ ਜਿਹੜਾ ਪ੍ਰੈਜ਼ੀਡੈਂਟ ਹੈ, ਉਹਨੇ ਦੌਰਾ ਕੀਤਾ। ਇਸੇ ਅਸੀਂ 2 ਦਿਨ ਪਹਿਲੇ ਜਿਸ ਦਿਨ ਆਪਣਾ Putin ਆਇਆ ਸੀ ਇੱਥੇ India ਦੇ ਵਿੱਚ, ਉਸ ਦਿਨ ਅਸੀਂ ਰਾਤ ਨੂੰ ਬੜੀ ਵੱਡੀ ਲੰਬੀ ਜਿਹੜੀ ਲਾਈਵ ਸੀ, ਇੱਕ ਬ੍ਰੌਡਕਾਸਟ ਤੁਹਾਡੇ ਸਾਹਮਣੇ ਮੈਂ ਲੈ ਕੇ ਆਇਆ ਸਾਂ। ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਕਿਸ ਤਰ੍ਹਾਂ ਜਿਹੜਾ ਇਹ Putin ਦਾ ਦੌਰਾ ਹੈ India ਦਾ, ਇਹ ਕੈਨੇਡਾ ਵਾਸਤੇ ਮੁਸ਼ਕਲ ਜਿਹੜੀ ਨਾ ਮੁਸ਼ਕਲ ਲੈ ਕੇ ਆ ਰਿਹਾ, ਮੁਸ਼ਕਲ ਲੈ ਕੇ ਆ ਰਿਹਾ ਕਿ ਕੈਨੇਡਾ ਨੂੰ ਆਪਣੀ ਸਫਾਈ ਦੇਣੀ ਜਿਹੜੀ ਉਹ ਮੁਸ਼ਕਲ ਹੋ ਜਾਣੀ, ਕਿਉਂਕਿ ਕੈਨੇਡਾ ਜਿਹੜਾ ਇੱਕ ਤਰਫ ਜਿਹੜਾ ਉਹ ਯੂਕਰੇਨ ਦੇ ਨਾਲ ਖਲੋਤਾ ਜਾਂ ਖਲੋਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਉਹਨਾਂ ਨੇ 200-250 ਮਿਲੀਅਨ ਡਾਲਰ ਜਿਹੜਾ ਉਹ ਅਸਿਸਟੈਂਸ ਦੇ ਤੌਰ ਦੇ ਉੱਤੇ ਨੈਟੋ ਦੇ ਜ਼ਰੀਏ ਦਿੱਤਾ ਯੂਕਰੇਨ ਦੀ ਵਾਰ ਦੀ, ਔਰ ਉਹ ਕਹਿੰਦਾ ਜਨਾਬ ਜੀ ਕਿ ਰਸ਼ੀਆ ਦੇ ਖਿਲਾਫ ਖੜਾ ਹੈ, ਯੂਕਰੇਨ ਦੀ ਵਾਰ, ਯਾਨੀ ਯੂਰਪ ਦੇ ਨਾਲ ਖੜਾ ਹੋਣ ਦੀ ਕੋਸ਼ਿਸ਼ ਕਰਦਾ ਪਿਆ। ਤੇ ਉਹੀ ਜਿਹੜਾ ਆਪਣਾ ਜਿਹੜਾ ਰਸ਼ੀਆ ਹੈ, ਰਸ਼ੀਆ ਫਿਰ ਹਿੰਦੁਸਤਾਨ ਦੇ ਨਾਲ ਖੜਾ, ਹਿੰਦੁਸਤਾਨ ਰਸ਼ੀਆ ਦੇ ਨਾਲ ਖੜਾ। ਹਿੰਦੁਸਤਾਨ ਜਿਹੜਾ ਆਪਣਾ ਰਸ਼ੀਆ ਕੋਲੋਂ ਤੇਲ ਖਰੀਦਦਾ ਹੈ, ਤੇ ਉਹ ਯਾਨੀ ਕਿ ਜਿਹੜਾ ਆਪਣਾ ਹਿੰਦੁਸਤਾਨ ਹੈ, ਉਹ ਰਸ਼ੀਆ ਦੀ ਜੰਗ ਨੂੰ ਫੰਡ ਕਰ ਰਿਹਾ ਯੂਕਰੇਨ ਦੇ ਖਿਲਾਫ। ਤੇ ਕੈਨੇਡਾ ਜਿਹੜਾ ਜਦੋਂ ਹੁਣ ਰਸ਼ੀਆ ਤੇ ਜਦੋਂ ਕੈਨੇਡਾ ਹੁਣ ਹਿੰਦੁਸਤਾਨ ਦੇ ਕੋਲ ਜਾਏਗਾ ਟ੍ਰੇਡ ਵਾਸਤੇ, ਤੇ ਜ਼ਾਹਿਰ ਹੈ ਜਿਹੜਾ ਕੈਨੇਡਾ ਦਾ ਪੈਸਾ ਜਾਏਗਾ, ਕੈਨੇਡਾ ਦਾ ਪੈਸਾ ਜਾਏਗਾ India, India ਤੋਂ ਜਾਏਗਾ ਰੂਸ, ਰਸ਼ੀਆ, ਤੇ ਉਹੀ ਗੱਲ ਫਿਰ ਡਾਇਰੈਕਟ ਫਿਰ ਕੈਨੇਡਾ ਜਿਹੜਾ ਆਪਣਾ ਉਹ ਰਸ਼ੀਆ ਦੀ ਜੰਗ ਨੂੰ ਫੰਡ ਕਰੇਗਾ। ਤੇ ਇੱਕ ਤਰਫ ਰਸ਼ੀਆ ਦੀ ਜੰਗ ਨੂੰ ਕੈਨੇਡਾ ਫੰਡ ਕਰ ਰਿਹਾ ਹੈ, ਇੱਕ ਤਰਫ ਯੂਕਰੇਨ ਦੇ ਨਾਲ ਖਲੋਤਾ। ਇਹ ਅਜੀਬ ਕਿਸਮ ਦਾ ਜਿਹੜਾ ਨਾ ਇਹ ਲਤੀਫਾ ਕਹਿ ਲਓ ਕਿ ਇੱਕ ਸਾਹਮਣੇ ਜਿਹੜੀ ਚੀਜ਼ ਬਣ ਕੇ ਨਾ ਆ ਰਹੀ ਹੈ, ਇੱਕ ਕੋਈ ਜੋਕ ਜਿਹਾ ਰਹਿ ਗਿਆ। ਇਸੇ ਚੀਜ਼ ਨੂੰ ਬੜੇ ਵਿਸਤਾਰ ਦੇ ਨਾਲ, ਬੜੀ ਤਸੱਲੀ ਦੇ ਨਾਲ ਸਰਦਾਰ Gurpatwant Singh pannun ਹੋਰਾਂ ਨੇ ਜਿਹੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਤੇ ਮੈਂ ਕਿਹਾ ਸਾਡੇ ਸਾਹਮਣੇ ਉਹ ਰੱਖ ਦੇਵਾਂ ਕਿ ਉਹਨਾਂ ਦੀ ਵਿਚਾਰਧਾਰਾ ਕੀ ਹੈ ਇਸ ਮਾਮਲੇ 'ਚ। ਬੜਾ ਸਿੱਧਾ ਤੇ ਸਾਫ਼ ਉਹਨਾਂ ਨੇ ਇੱਕ ਮੈਸੇਜ ਦਿੱਤਾ ਆਪਣਾ ਐਕਸ ਦੇ ਉੱਤੇ, ਉਹਨਾਂ ਨੇ ਪੂਰਾ ਲਿਖਿਆ, ਇੱਕ ਪੂਰਾ ਟਵੀਟ ਕੀਤਾ। ਤੁਹਾਡੇ ਸਾਹਮਣੇ ਉਹ ਰੱਖਦੇ ਆ, ਫਿਰ ਤੁਸੀਂ ਸਮਝਣਾ ਕਿ ਕੈਨੇਡਾ ਕਿੱਥੇ ਖਲੋਤਾ ਰੂਸ ਯੂਕਰੇਨ ਦੀ ਜੰਗ ਵਿੱਚ। ਕਿਆ ਕੈਨੇਡਾ ਜਿਹੜਾ ਉਹ ਜਿਸ ਤਰ੍ਹਾਂ ਕਹਿ ਰਿਹਾ, ਜਿਸ ਤਰ੍ਹਾਂ ਅਨੀਤਾ ਆਨੰਦ ਨੇ ਕਿਹਾ ਕਿ ਅਸੀਂ ਜਿਹੜੇ ਨਾ 200-250 ਮਿਲੀਅਨ ਡਾਲਰ ਦਿੱਤਾ ਹੈ ਯੂਕਰੇਨ ਵਾਸਤੇ, ਕਿਆ ਜਿਸ ਤਰ੍ਹਾਂ ਅਨੀਤਾ ਆਨੰਦ ਕਹਿ ਰਹੀ ਹੈ ਤੇ ਕੈਨੇਡਾ ਆਪਣਾ ਜਿਹੜੇ 250 ਮਿਲੀਅਨ ਡਾਲਰ ਜਿਹੜਾ ਖਰਚ ਕਰ ਰਿਹਾ ਯੂਕਰੇਨ ਵਾਸਤੇ, ਕਿਆ ਵਾਕਈ ਉਸੇ ਤਰ੍ਹਾਂ ਹੀ ਹੈ ਜਾਂ ਫਿਰ ਕੈਨੇਡਾ ਜਿਹੜਾ ਉਹ ਦੋਵਾਂ ਹੱਥੀਂ ਆਪਣਾ ਨੁਕਸਾਨ ਕਰ ਰਿਹਾ ਕਿ ਇੱਕ ਤਰਫ 250 ਮਿਲੀਅਨ ਡਾਲਰ ਕੱਢ ਕੇ ਯੂਕਰੇਨ ਨੂੰ ਦੇ ਰਿਹਾ, ਦੂਜੀ ਤਰਫ 70 ਅਰਬ ਡਾਲਰ, 70 ਬਿਲੀਅਨ ਡਾਲਰ ਦੀ ਜਿਹੜੀ ਟ੍ਰੇਡ ਹਿੰਦੁਸਤਾਨ ਨਾਲ ਕਰ ਰਿਹਾ, ਉਹ ਡਾਇਰੈਕਟ ਪੈਸਾ ਜਿਹੜਾ ਡਾਲਰ ਸਿੱਧਾ ਉੱਥੋਂ ਉਹ ਜਾ ਰਿਹਾ ਉੱਥੇ ਰਸ਼ੀਆ ਦੇ ਵਿੱਚ ਜਾ ਰਿਹਾ, ਰਸ਼ੀਆ ਦੇ ਵਾਸਤੇ ਜਾ ਰਿਹਾ। ਤੇ ਕੈਨੇਡਾ ਹੁਣ ਜੰਗ ਰੁਕਵਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਜੰਗ ਨੂੰ ਫੰਡ ਕਰ ਰਿਹਾ। ਜੰਗ ਜਿਹੜੀ ਜੰਗ ਦੀ ਰੂਸ ਯੂਕਰੇਨ ਦੀ ਜਿਹੜੀ ਜੰਗ ਆ, ਉਹਦੀ ਤੇ ਜਿਹੜਾ ਉਹਦੀ ਅੱਗ ਤੇ ਤੇਲ ਪਾ ਰਿਹਾ ਜਾਂ ਠੰਡਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਗੱਲ ਸਮਝਾਈ ਹੈ ਪੰਨੂ ਹੋਰਾਂ ਨੇ, ਬੜੀ ਸਮਝਣ ਵਾਲੀ ਗੱਲ ਹੈ। ਲਿਖਦੇ ਨੇ ਐਕਸਸ ਆਫ ਈਵਲ, ਇਹਨਾਂ ਨੇ Putin ਤੇ ਮੋਦੀ ਨੂੰ ਕਿਹਾ ਕਿ ਇਹ ਐਕਸਸ ਆਫ ਈਵਲ ਨੇ ਦੋਨੋਂ ਯਾਨੀ ਮਿਲ ਕੇ, ਕਿਉਂਕਿ ਪਿਛਲੇ ਆਪਣਾ ਤੁਹਾਡੀ ਬ੍ਰੌਡਕਾਸਟ ਵਿੱਚ ਅਸੀਂ ਖੁਲਾਸਾ ਲਾਈਵ 'ਚ ਕੀਤਾ ਸੀ ਕਿ ਜਿਸ ਤਰ੍ਹਾਂ Sikhs for Justice ਨੇ ਇਹ ਕਿਹਾ ਕਿ ਜਿਹੜਾ ਭਾਈ ਹਰਦੀਪ ਸਿੰਘ ਨਿੱਜਰ ਦਾ ਜਿਹੜਾ ਟੈਲੀਗ੍ਰਾਮ ਅਕਾਊਂਟ ਸੀ ਉਹ ਹੈਕ ਕੀਤਾ Russian ਏਜੰਸੀ ਨੇ, Russian ਏਜੰਸੀ ਨੇ ਭਾਈ ਹਰਦੀਪ ਸਿੰਘ ਨਿੱਜਰ ਦਾ ਉਹਦੀ ਸ਼ਹਾਦਤ ਤੋਂ ਕੁਝ ਦੇਰ ਪਹਿਲੇ ਟੈਲੀਗ੍ਰਾਮ ਹੈਕ ਕਰਕੇ ਹਿੰਦੁਸਤਾਨ ਨੂੰ ਦਿੱਤਾ ਔਰ ਹਿੰਦੁਸਤਾਨ ਨੇ ਜਿਹੜਾ ਸੀ ਉਸ ਆਧਾਰ ਦੇ ਉੱਤੇ ਉਹਨਾਂ ਨੂੰ ਟਰੇਸ ਕਰਕੇ ਤੇ ਉਹਨਾਂ ਨੂੰ ਜਿਹੜੀ ਆਪਣਾ ਗੋਲੀ ਮਾਰੀ। ਇਹ ਦੋਵੇਂ ਚੀਜ਼ਾਂ ਇੰਟਰਲਿੰਕ ਨੇ। ਰਸ਼ੀਆ ਔਰ ਮੋਦੀ ਔਰ Putin ਜਿਹੜੇ ਨੇ, ਇਹ ਉਹਨਾਂ ਨੇ ਕਿਹਾ ਜੀ ਕਿ ਐਕਸਸ ਆਫ ਈਵਲ, ਠੀਕ ਹੈ, ਬੁਰਾਈ ਦੀ ਜਿਹੜੀ ਕਹਿ ਲਓ ਕਿ ਜੜ ਨੇ ਦੋਵੇਂ। Enemies of America and Canada that challenge sovereignty, Modi ਤੇ Putin ਨੂੰ ਕਹਿ ਰਹੇ ਨੇ। ਅੱਛਾ ਜੀ, ਗੱਲ ਸੁਣੋ ਅੱਗੇ, ਗੱਲ ਹੁਣ ਸਮਝਣ ਵਾਲੀ ਆ ਤੇ ਧਿਆਨ ਦੇ ਨਾਲ ਤੁਸੀਂ ਸਮਝਣੀ ਸਾਰੀ। US trade advisor Peter Navarro has described Russia's war in Ukraine as Modi's war. Peter Navarro ਨੇ ਕਿਹਾ ਸੀ ਕਿ ਜਿਹੜੀ ਰਸ਼ੀਆ ਦੀ ਜੰਗ ਹੈ ਇਹ ਮੋਦੀ ਦੀ ਜੰਗ ਹੈ। ਮੋਦੀ ਰਸ਼ੀਆ ਦੇ ਨਾਲ, India ਰਸ਼ੀਆ ਦੇ ਨਾਲ ਹੋ ਕੇ ਜੰਗ ਲੜ ਰਿਹਾ ਯੂਕਰੇਨ ਦੇ ਖਿਲਾਫ, ਇਹ ਗੱਲ ਉਹ ਕਹੀ ਸੀ। Because India increased in purchasing Russian oil from 0% 2% before the invasion to nearly 40% today. ਰੂਸ ਦੀ ਜ਼ਾਹਿਰ ਹੈ ਪਾਬੰਦੀਆਂ ਲੱਗੀਆਂ ਤੇ ਮੁਸ਼ਕਲ ਹੋ ਗਈ ਟ੍ਰੇਡ, ਤੇ ਹਿੰਦੁਸਤਾਨ ਨੇ ਰਸ਼ੀਆ ਦੇ ਵਿੱਚੋਂ ਸਸਤਾ ਤੇਲ ਖਰੀਦਣਾ ਧੜਾ ਧੜ ਜ਼ਿਆਦਾ ਸ਼ੁਰੂ ਕਰ ਦਿੱਤਾ, ਉਹਦੀ ਮਾਤਰਾ ਵਧਾ ਦਿੱਤੀ।
ਕੱਚਾ ਤੇਲ ਖਰੀਦ ਕੇ ਰੂਸ ਦੇ ਕੋਲੋਂ ਸਸਤਾ, ਉਹਨੂੰ ਰਿਫਾਈਨ ਕਰਕੇ ਤੇ ਫਿਰ ਪੂਰੀ ਦੁਨੀਆ ਨੂੰ ਐਕਸਪੋਰਟ ਵੀ ਕਰਨ ਲੱਗ ਪਿਆ। ਇਹ ਧੰਦਾ ਖੂਬ ਚਮਕਾਇਆ, ਡਾਲਰ ਚਮਕਾਏ ਉਹਨੇ India ਨੇ ਵੀ ਤੇ ਡਾਲਰ India ਦੇ ਰੂਸ ਨੂੰ ਵੀ ਦਿੱਤੇ, ਜੰਗ ਨੂੰ ਵੀ ਫੰਡ ਕੀਤਾ। ਇਸ ਵਾਸਤੇ ਪੀਟਰ ਨਵਾਰੋ ਨੇ ਕਿਹਾ ਸੀ ਕਿ ਇਹ ਜਿਹੜੀ ਜੰਗ ਹੈ, ਕੱਲਾ Putin ਨਹੀਂ ਲੜ ਰਿਹਾ, ਬਲਕਿ ਮੋਦੀ ਵੀ ਉਹਦੇ ਨਾਲ ਹੋ ਕੇ ਲੜ ਰਿਹਾ ਯੂਕਰੇਨ ਦੇ ਖਿਲਾਫ। India has become a primary funder of Putin's war machine. ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ ਹੈ, India ਫੰਡ ਕਰ ਰਿਹਾ। Buying discounted Russian oil, refining it and exporting it globally. ਇਹ ਜਿਹੜਾ ਹਿੰਦੁਸਤਾਨ ਹੈ, ਇਹ ਰਸ਼ੀਆ ਦੀ ਜੰਗ ਨੂੰ, ਰਸ਼ੀਆ ਯੂਕਰੇਨ ਦੀ ਜੰਗ ਨੂੰ ਰਸ਼ੀਆ ਨੂੰ ਫੰਡ ਕਰ ਰਿਹਾ। ਹੁਣ ਅਗਲੀ ਗੱਲ ਜਿਹੜੀ ਇੰਟਰਸਟਿੰਗ ਆਂਦੀ ਹੈ ਇੱਥੇ, ਹੁਣ ਮੋਦੀ Putin ਯਾਰ ਨੇ, ਜੱਫੀਆਂ ਪਾ ਰਹੇ ਨੇ, ਲੱਗੇ ਰਹਿਣ ਇੱਕ ਦੂਸਰੇ ਦੇ ਨਾਲ, ਜੰਗ ਨੂੰ ਫੰਡ ਕਰਨ, ਆਪੇ ਹੀ ਉਹ ਜਾਣੇ, ਮਗਰਬ ਜਾਣੇ, ਅਮਰੀਕਾ ਜਾਣੇ, ਰਸ਼ੀਆ ਜਾਣੇ, ਅਮਰੀਕਾ ਜਾਣੇ, ਭਾਰਤ ਜਾਣੇ, ਉਹ ਆਪੇ ਉਹਦੇ ਟੈਰਿਫ ਲਾ ਰਿਹਾ, ਕੁਝ ਕਰ ਰਿਹਾ, ਪਾਬੰਦੀਆਂ ਲਾ ਰਿਹਾ, ਮਾਮਲਾ ਚੱਲਦਾ ਪਿਆ ਕੋਈ। ਲੇਕਿਨ ਇੱਥੇ ਹੁਣ ਕੈਨੇਡਾ ਜਦੋਂ ਵਿੱਚ ਆਇਆ, ਕੈਨੇਡਾ ਨੇ ਵੀ ਪਾਬੰਦੀਆਂ ਲਾਈਆਂ ਹੋਈਆਂ, ਕੈਨੇਡਾ ਨੇ ਵੀ ਸੈਂਕਸ਼ਨ ਕੀਤਾ ਹੋਇਆ ਰਸ਼ੀਆ ਨੂੰ। Canada sanctions Russia but then expands trade with India. ਇਹ ਲਤੀਫਾ ਇੱਥੇ ਸ਼ੁਰੂ ਹੋਇਆ। Putin's ਕੀ ਫਾਈਨਾਂਸਰ। ਇੱਕ ਤਰਫ ਕੈਨੇਡਾ ਨੇ ਰਸ਼ੀਆ ਨੂੰ ਸੈਂਕਸ਼ਨ ਲਾਈਆਂ ਤੇ ਦੂਜੀ ਤਰਫ ਕੈਨੇਡਾ ਜਿਹੜਾ ਉਹ ਆਪਣੇ ਪੈਸੇ ਲੈ ਕੇ ਤੇ India ਦੇ ਕੋਲ ਜਾ ਰਿਹਾ ਕਿ ਭਾਈ ਤੁਸੀਂ, ਮਤਲਬ ਪੈਸਾ ਜਿਹੜਾ ਰੂਟ ਹੋ ਕੇ ਵਾਇਆ India ਰਸ਼ੀਆ ਦੇ ਹੀ ਕੰਮ ਆਣਾ। This means Canada is indirectly funding Russia's war through India. This means Canada is indirectly funding Russia's war through India. ਇਹ ਵੱਡਾ ਜਿਹੜਾ ਆਪਣਾ ਅੱਗੇ ਉਹ ਹੋਰ ਕਰਦੇ ਪਏ ਨੇ ਕਿ ਮੋਦੀ ਤੇ Putin ਵਿੱਚ ਕਿਹੜੀ ਕਿਹੜੀ ਚੀਜ਼ ਕਾਮਨ ਹੈ, ਇਹ ਵੀ ਦੇਖ ਲੈਣੇ ਤਾਂ ਕਿ ਜਲਦੀ ਜਲਦੀ। Authoritarian Modi and Putin have one thing in common. Both run state-sponsored transnational program across border. Both deploy intelligence agencies to target dissent abroad. ਬਾਹਰ ਦੋਨੋਂ। Both interfere in US and Western democracies. Both weaponize trade and energy. ਠੀਕ ਹੈ ਜੀ। Both undermine global stability by aligning against US interests. ਦੋਨੋਂ ਇਹ ਕੰਮ ਕਰਦੇ ਪਏ। Both celebrate their partnership as direct challenge to President Trump's America First doctrine. Both regimes see Sikhs victims, Ukraine resistance and democratic movement as threat.
Proving they fear freedom, not terrorism. ਇਹ ਪੂਰਾ ਵਿਸਤਾਰ ਦੇ ਨਾਲ ਆਪਣਾ Gurpatwant Singh pannun ਹੋਰਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ, ਦੱਸਿਆ ਕਿਸ ਤਰ੍ਹਾਂ ਮੋਦੀ ਤੇ India ਤੇ ਆਪਣਾ ਜਿਹੜਾ ਇਹ Putin ਹੈਗਾ, ਇਹਦੇ ਵਿੱਚ ਕਿਹੜੀ ਕਿਹੜੀ ਜਿਹੜੀ ਚੀਜ਼ਾਂ ਕਾਮਨ ਨੇ, ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਆਪਣਾ ਇਹ ਕਹਿੰਦੇ ਨੇ ਤਾਂ ਦੋਨੋਂ ਜਿਹੜੇ ਨੇ ਫਰੀਡਮ ਦੇ ਖਿਲਾਫ ਨੇ ਤੇ ਟੈਰਰਿਜ਼ਮ ਨੂੰ ਸਪੋਰਟ ਕਰਦੇ ਨੇ। ਦੋਵੇਂ ਜਿਹੜੇ ਆਪਣੇ ਮੁਲਕ ਚੋਂ ਨਿਕਲ ਕੇ ਟਰਾਂਸਨੈਸ਼ਨਲ ਰਿਪਰੈਸ਼ਨ ਕਰਾਉਂਦੇ ਨੇ, ਬਾਹਰ ਕਰਾਉਂਦੇ ਨੇ, ਆਪਣੀ ਏਜੰਸੀਆਂ ਨੂੰ ਵਰਤਦੇ ਨੇ, ਟ੍ਰੇਡ ਨੂੰ ਵੈਪਨ ਦੇ ਤੌਰ ਤੇ ਇਸਤੇਮਾਲ ਕਰਦੇ ਨੇ। ਇਹ ਕੁਝ ਚੀਜ਼ਾਂ ਜਿਹੜੀਆਂ ਕਾਮਨ ਉਹਨਾਂ ਨੇ ਦੱਸਿਆ, ਪੰਨੂ ਹੋਰਾਂ ਨੇ ਤੁਹਾਡੇ ਸਾਹਮਣੇ ਕੀਤਾ ਇਹ। ਔਰ ਦੂਜਾ ਜਿਹੜੀ ਵੱਡੀ ਗੱਲ ਸੀ, ਵੱਡੀ ਗੱਲ ਇਹ ਸੀ ਕਿ ਕਿਸ ਤਰ੍ਹਾਂ ਕੈਨੇਡਾ ਜਿਹੜਾ ਉਹ ਇਨਡਾਇਰੈਕਟਲੀ ਆਪਣਾ ਰਸ਼ੀਆ ਦੀ ਜੰਗ ਨੂੰ ਹੀ ਫੰਡ ਕਰ ਰਿਹਾ ਵਾਇਆ ਹਿੰਦੁਸਤਾਨ। ਅਸਲ ਗੱਲ ਇਹ ਵੇ ਤੇ ਇਹ ਤੁਹਾਡੇ ਸਾਹਮਣੇ ਚੀਜ਼ਾਂ ਰੱਖੀਆਂ। ਬਾਕੀ 15 ਤਰੀਕ ਦਾ ਸੁਨੇਹਾ ਤੁਹਾਨੂੰ ਦੱਸ ਦਿੱਤਾ ਸੀ ਕਿ 15 ਤਰੀਕ ਨੂੰ ਜਿਹੜਾ ਆਪਣਾ ਤਰੀਕ ਹੈ ਤੇ ਭਾਈ ਹਰਦੀਪ ਸਿੰਘ ਨਿੱਜਰ ਦੇ ਜਿਹੜੇ ਕਾਤਲ ਨੇ, ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ। 15 ਤਰੀਕ ਨੂੰ ਉਹ ਹੋ ਗਿਆ ਤੇ ਬਾਕੀ ਤੁਹਾਡੇ ਸਾਹਮਣੇ। ਤੇ ਆਪਣਾ ਖਿਆਲ ਰੱਖਣਾ ਤੇ ਬਹੁਤ ਬਹੁਤ ਧੰਨਵਾਦ ਤੇ ਚੜ੍ਹਦੀ ਕਲਾ ਜੀ।